ਮੁੱਦਾ ਇਹ ਆ ਕਿ ਪਿਛਲੇ ਸਾਲ ਪੰਜਾਬ ਪੁਲਿਸ ਨੇ ਇੱਕ ਸੌ ਚੁਤਾਲੀ ਟੋਯੋਟਾ ਹਾਈਲਕਸ ਗੱਡੀਆਂ ਜਿਹੜੀਆਂ ਨੇ, ਜਿਹੜੀਆਂ ਪਿਕਅਪ ਵਹੀਕਲਸ ਨੇ, ਉਹ ਜਿਹੜਾ ਪੰਜਾਬ ਦਾ ਇੱਕ ਸੜਕ ਸੁ- ਸੁਰੱਖਿਆ ਅ, ਕੋਈ ਫੋਰਸ ਬਣਾਈ ਸੀ, ਉਸ ਵਾਸਤੇ ਪੰਜਾਬ ਪੁਲਿਸ ਨੇ ਇਹ ਗੱਡੀਆਂ ਖਰੀਦੀਆਂ ਟੋਯੋਟਾ ਕੰਪਨੀ। ਇਸ ਮਹਿਕਮੇ ਦਾ ਤੁਹਾਨੂੰ ਪਤਾ ਲੋੜ ਨਹੀਂ ਕਿ ਅ, ਭਗਵੰਤ ਮਾਨ ਬਤੌਰ ਚੀਫ ਮਿਨਿਸਟਰ ਨਾਲ ਹੋਮ ਮਿਨਿਸਟਰ ਵੀ ਆ, ਤਾਂ ਕੋਈ ਵੀ ਜਿਹੜਾ ਇਸ਼ੂ ਜਿਹੜਾ ਹੋਮ ਡਿਪਾਰਟਮੈਂਟ ਨਾਲ ਰਿਲੇਟਡ ਆ, ਉਹ ਹੋਮ ਮਿਨਿਸਟਰ ਦੀ ਜਵਾਬਦੇਹੀ ਬਣ ਜਾਂਦੀ ਆ। ਜਿਹੜੀਆਂ ਇੱਕ ਸੌ ਚੁਤਾਲੀ ਗੱਡੀਆਂ ਟੋਯੋਟਾ ਹਾਈਲਕਸ ਖਰੀਦੀਆਂ ਸੜਕ ਸੁ- ਸੁਰੱਖਿਆ ਜਿਹੜਾ ਪ੍ਰੋਗਰਾਮ ਸੀਗਾ ਉਹਦੇ ਵਾਸਤੇ, ਉਹਨਾਂ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਭ੍ਰਿਸ਼ਟਾਚਾਰੀ ਹੋਈ ਆ, ਬੇਈਮਾਨੀ ਹੋਈ ਆ, ਪੈਸੇ ਖਾਦੇ ਗਏ ਨੇ। ਤੁਸੀਂ ਸਾਰੇ ਅੱਛੀ ਤਰ੍ਹਾਂ ਜਾਣਦੇ ਕਿ ਜਦੋਂ ਆਪਾਂ ਕਿਸੇ ਇੱਕ ਗੱਡੀ ਲੈਣ ਜਾਂਦੇ ਕਿਸੇ ਡੀਲਰ ਦੇ ਕੋਲੋਂ, ਤੇ ਉਹ ਤੁਸੀਂ ਨੈਗੋਸ਼ੀਏਟ ਕਰਦੇ ਹੋ ਕਿ ਵੀ ਗੱਡੀ ਕਿੰਨੇ ਦੀ ਆ ਜੀ, ਉਹ ਕਹਿਣਗੇ ਜੀ ਗੱਡੀ ਲੈਟਸ ਸੇ ਪੈਂਤੀ ਲੱਖ ਦੀ ਆ, ਤੁਸੀਂ ਉਹਦੇ ਤੇ ਡਿਸਕਾਉਂਟ ਮੰਗਦੇ ਹੋ। ਔਰ ਅਮੂਮਨ ਜਿਹੜੀਆਂ ਗੱਡੀਆਂ ਤੇ ਆਮ ਤੌਰ ਤੇ ਲਗਭਗ ਸਾਰੀਆਂ ਡੀਲਰਸ਼ਿਪਸ ਉਹ ਤੁਹਾਨੂੰ ਡਿਸਕਾਉਂਟ ਦਿੰਦੀਆਂ ਨੇ। ਤੁਸੀਂ ਸਾਰਿਆਂ ਨੇ, ਪੰਜਾਬ ਦੇ ਲੋਕਾਂ ਨੇ, ਇੱਕ ਆਮ ਰਿਵਾਜ ਹੈ। ਔਰ ਪੰਜਾਬ ਪੁਲਿਸ ਦਾ DGP ਦਾ ਆਫਿਸ ਇਕੱਠੀਆਂ ਬਲਕ ਵਿੱਚ ਇੱਕ ਸੌ ਚੁਤਾਲੀ ਟੋਯੋਟਾ ਹਾਈਲਕਸ ਗੱਡੀਆਂ ਖਰੀਦਣ ਜਾ ਰਹੇ ਸੀਗੇ, ਖਰੀਦੀਆਂ ਨੇ, ਜਿਹੜੀ ਗੱਡੀ ਦੀ ਇੱਕ ਦੀ ਕੀਮਤ ਜਿਹੜੀ ਆ ਉਹ ਛੱਤੀ ਲੱਖ ਉਣਾਨਵੇਂ ਹਜ਼ਾਰ ਨੌਂ ਸੌ ਤਿੰਨ ਰੁਪਏ ਬਿਲਿੰਗ ਤੇ ਹੈ। ਜਦੋਂ ਤੁਸੀਂ ਇੱਕ ਸੌ ਚੁਤਾਲੀ ਗੱਡੀਆਂ ਲੈਣੀਆਂ ਤਾਂ ਗਵਰਨਮੈਂਟ ਤਾਂ ਬਹੁਤ ਈਜ਼ੀਲੀ ਜਿਹੜਾ ਉਹ ਉਹਦੇ ਨਾਲ ਨੈਗੋਸ਼ੀਏਟ ਕਰਦੀ ਆ ਡੀਲਰਸ਼ਿਪ ਨਾਲ, ਬਲਕਿ ਡਾਇਰੈਕਟ ਮੈਨੂਫੈਕਚਰਰ ਨਾਲ ਨੈਗੋਸ਼ੀਏਟ ਕਰਦੇ ਨੇ ਕਿ ਅਸੀਂ ਸਰਕਾਰ ਵਾਸਤੇ ਇੱਕ ਸੌ ਚੁਤਾਲੀ ਗੱਡੀਆਂ, ਕਿਉਂਕਿ ਇਹਦਾ ਬਿੱਲ ਤੁਸੀਂ ਦੇਖ ਲਓ, ਇੱਕ ਗੱਡੀ ਅਗਰ ਲੱਖ ਸੈਂਤੀ ਲੱਖ ਦੀ ਆ ਮੋਟੇ ਤੌਰ ਤੇ, ਤਾਂ ਇੱਕ ਸੌ ਚੁਤਾਲੀ ਦਾ ਰਕਮ ਕਿੰਨੀ ਬਣ ਗਈ? ਇਹਦਾ ਇੱਕ ਕਿਸਮ ਦਾ ਬਹੁਤ ਵੱਡੀ ਪਰਚੇਜ਼ ਸੀਗੀ ਪੰਜਾਬ ਪੁਲਿਸ ਦੀ ਔਰ ਗਵਰਨਮੈਂਟ ਆਫ ਪੰਜਾਬ ਦੀ। ਲੇਕਿਨ ਇਹਨਾਂ ਨੇ ਉਹਦੇ ਨਾਲ ਟੋਯੋਟਾ ਕੰਪਨੀ ਨਾਲ ਜਾਂ ਜਿਹੜਾ ਅ, ਜਿਸ ਦੇ ਥਰੂ ਇਹਨਾਂ ਨੇ ਪਰਚੇਜ਼ ਕੀਤੀ ਹੈ, ਉਹਦਾ ਨਾਮ ਕੀ ਸੀ, ਦੱਸਿਓ ਜਰਾ। ਹਾਂ, ਗਲੋ ਨਹੀਂ, ਨਹੀਂ, ਜਿਹੜਾ ਟੋਯੋਟਾ ਕਿਰਲੋਸਕਰ ਮੋਟਰਸ ਪ੍ਰਾਈਵੇਟ ਲਿਮਟਿਡ, ਉਹਦੇ ਨਾਲ ਕਿਤੇ ਨੈਗੋਸ਼ੀਏਟ ਨਹੀਂ ਕੀਤਾ ਕਿ ਸਾਨੂੰ ਜੀ ਕੋਈ ਡਿਸਕਾਉਂਟ ਦਿਓ ਇਹਦੇ ਤੇ, ਸਾਨੂੰ ਕੋਈ ਇਹਦੇ ਤੇ ਛੋਟ ਦਿਓ। ਪੰਜਾਬ ਦੇ ਇਹ ਲੋਕਾਂ ਦੇ ਪੈਸੇ ਸੀਗੇ, ਇਹ ਕੋਈ ਭਗਵੰਤ ਮਾਨ ਦੇ ਜਾਂ DGP ਪੰਜਾਬ ਪੁਲਿਸ ਦੇ ਉਹਦੇ ਆਪਣੇ ਪੈਸੇ ਨਹੀਂ ਗਏ। ਲੇਕਿਨ ਇਹਨਾਂ ਨੇ ਕੋਈ ਨੈਗੋਸੀਏਸ਼ਨ ਨਹੀਂ ਕੀਤੀ। ਔਰ ਇਹਦੇ 'ਚ ਇੱਕ ਹੋਰ ਬਹੁਤ ਵੱਡਾ ਫਲੋ ਆ ਕਿ ਇੱਕ ਜੈਮ ਪੋਰਟਲ ਬਣਾਇਆ ਗਵਰਨਮੈਂਟ ਆਫ ਇੰਡੀਆ ਨੇ ਕਿ ਕੋਈ ਵੀ ਸਰਕਾਰੀ ਗੱਡੀਆਂ ਦੀ ਤੁਸੀਂ ਖਰੀਦ ਕਰਨੀ ਆ ਤਾਂ you have to go through that process ਜੈਮ ਪੋਰਟਲ ਦੇ ਥਰੂ। ਅਗਰ ਉਹ ਜੈਮ ਪੋਰਟਲ ਤੇ ਗੱਡੀਆਂ ਅਵੇਲੇਬਲ ਨਹੀਂ ਗੀਆਂ, ਤੇ ਫਿਰ ਤੁਸੀਂ ਜਿਹੜਾ ਡਾਇਰੈਕਟਲੀ ਕਿਸੇ ਡੀਲਰ ਨਾਲ ਜਾਂ ਕਿਸੇ ਮੈਨੂਫੈਕਚਰਰ ਨਾਲ ਗੱਲ ਕਰ ਸਕਦੇ ਆ। I am told, according to the information, ਕਿ ਇਹ ਜੈਮ ਪੋਰਟਲ ਤੇ ਗੱਡੀ ਨਹੀਂ ਸੀਗੀ, ਕੋਈ ਗੱਲ ਨਹੀਂ, ਪਰੰਤੂ ਉਹਦਾ ਜਿਹੜਾ ਫੇਰ ਵੀ ਪ੍ਰੋਸੈਸ ਹੋਣਾ ਚਾਹੀਦਾ ਸੀਗਾ। ਲੈਟਸ ਸੇ ਟੋਯੋਟਾ ਦੇ ਕਿੰਨੀਆਂ ਆਊਟਲੈਟਸ ਨੇ ਪੰਜਾਬ, ਹਰਿਆਣਾ ਤੇ ਦਿੱਲੀ ਦੇ ਵਿੱਚ, ਲਾਗੇ ਲਾਗੇ ਨਾਰਥ ਇੰਡੀਆ ਦੇ ਵਿੱਚ, ਇਹ ਸਾਰਿਆਂ ਤੋਂ ਕੋਟੇਸ਼ਨ ਮੰਗਦੇ ਕਿ ਵੀ ਸਾਨੂੰ ਅਹ, ਫਲਾਣੇ ਡੀਲਰਸ਼ਿਪ ਨੇ, ਗਲੋਬ ਵਾਲੇ ਨੇ ਇੰਨੀ ਕੋਟੇਸ਼ਨ ਦਿੱਤੀ ਹੈ ਤੇ ਫਲਾਣੇ ਡੀਲਰ ਨੇ ਸਾਨੂੰ ਇੰਨੀ ਕੋਟੇਸ਼ਨ ਦਿੱਤੀ, ਤੁਸੀਂ ਦੱਸੋ ਕਿੰਨਾ ਡਿਸਕਾਉਂਟ ਦਿਓਗੇ, ਤੁਸੀਂ ਦੱਸੋ ਕਿੰਨਾ ਡਿਸਕਾਉਂਟ। ਕੋਈ ਐਫਰਟ ਨਹੀਂ ਕੀਤਾ ਗਿਆ। ਜਿੰਨਾ ਟੋਯੋਟਾ ਕਿਰਲੋਸਕਰ ਨੇ ਜਾਂ ਗਲੋਬ ਟੋਯੋਟਾ ਨੇ ਜਾਂ ਜਿਹੜੇ ਵੀ ਡੀਲਰ ਤੋਂ ਇਹਨਾਂ ਨੇ ਖਰੀਦੀ ਆ, ਜਿੰਨੇ ਪੈਸੇ ਉਹਨਾਂ ਨੇ ਮੰਗੇ, ਪੂਰੇ ਪੂਰੇ ਅਦਾਇਗੀ ਕੀਤੀ ਗਈ। ਅੱਛਾ, ਹੁਣ ਮੈਂ ਨਾਲ ਲਾਇਆ ਵਾ ਇਹਦੇ ਇੱਕ, ਅ, ਮੈਂ ਤੁਹਾਨੂੰ ਈਮੇਲ ਕਰ ਦੂੰਗਾ ਸਾਰਾ, WhatsApp ਕਰ ਦੂੰਗਾ। ਮੈਂ ਨਾਲ ਇੱਕ ਪ੍ਰਾਈਵੇਟ ਪਰਚੇਜ਼ਰ ਦਾ ਬਿੱਲ ਲਾਇਆ ਵਾ। ਉਸ ਬਿੱਲ ਦੇ ਮੁਤਾਬਕ ਉਹ ਪ੍ਰਾਈਵੇਟ ਪਰਚੇਜ਼ਰ ਨੇ ਕਿੰਨਾ ਡਿਸਕਾਉਂਟ ਦਿੱਤਾ ਜੀ ਉਹਨੂੰ? ਦਸ ਲੱਖ ਪਲੱਸ। ਇੱਕ ਇੱਕ ਬੰਦੇ ਨੇ ਇੱਕ ਗੱਡੀ ਖਰੀਦੀ ਸੀ, ਉਹਨੂੰ ਦਸ ਲੱਖ ਰੁਪਏ ਦਾ ਡਿਸਕਾਉਂਟ ਇੱਕ ਗੱਡੀ ਤੇ ਦਿੱਤਾ ਟੋਯੋਟਾ ਵਾਲਿਆਂ ਨੇ, ਔਰ ਦਸ ਲੱਖ ਰੁਪਏ ਇੱਕ ਗੱਡੀ ਤੇ ਜੀ, because this, let me just complete ਜੀ। ਦਸ ਲੱਖ ਰੁਪਇਆ ਡਿਸਕਾਉਂਟ, ਇੱਕ ਬਿੱਲ ਮੈਂ ਨਾਲ ਲਾ ਰਿਹਾ, ਆਪਣੇ ਕੋਲੋਂ ਨਹੀਂ ਕਰ ਰਿਹਾ ਕੁਝ ਵੀ। ਔਰ ਆਮ ਕੀ ਕਿਹਾ ਜਾ ਰਿਹਾ, ਮੇਰੇ ਮੇਰੇ ਕਰੀਬੀ ਰਿਸ਼ਤੇਦਾਰਾਂ ਨੇ ਖਰੀਦੀ ਗੱਡੀ ਇਹ ਪਿਕਅਪ ਵੈਨ, ਮੇਰੇ ਆਪਣੇ ਸਾਡੇ ਪਿੰਡ ਵਿੱਚ, ਮੇਰੇ ਪਰਿਵਾਰ ਦੇ ਵਿੱਚ ਉਹਨਾਂ ਨੇ ਖਰੀਦੀ ਹੈ। ਉਹ ਕਹਿੰਦੇ ਜੀ ਮੈਨੂੰ ਵੀ ਦਸ ਲੱਖ ਪਲੱਸ ਡਿਸਕਾਊਂਟ ਦਿੱਤਾ, ਪੰਦਰਾਂ ਲੱਖ ਵੀ ਦਿੰਦੇ ਨੇ ਡਿਸਕਾਊਂਟ। ਅਗਰ ਪੰਜਾਬ ਸਰਕਾਰ ਐਫਰਟ ਕਰਦੀ, ਪੰਜਾਬ ਪੁਲਿਸ ਤੇ ਟੋਯੋਟਾ ਦੇ ਨਾਲ ਬੈਠ ਕੇ ਹਾਈਐਸਟ ਲੈਵਲ ਤੇ ਗੱਲ ਕਰਦੀ ਜਾਂ ਟੈਂਡਰ ਮੰਗਾਉਂਦੇ ਜਾਂ ਕੰਪੀਟੀਸ਼ਨ ਕਰਾਉਂਦੇ, ਦਸ ਤੋਂ ਪੰਦਰਾਂ ਲੱਖ ਰੁਪਏ ਦਾ ਉਹ ਡਿਸਕਾਊਂਟ ਇੱਕ ਵਹੀਕਲ ਤੇ ਦਿੱਤਾ ਜਾਂਦਾ ਹੈ ਜੀ। ਔਰ ਅਗਰ ਇੰਨਾ ਡਿਸਕਾਊਂਟ ਮਿਲੇ ਦਸ ਤੋਂ ਪੰਦਰਾਂ ਲੱਖ ਰੁਪਏ ਦਾ, that means Punjab ਸਰਕਾਰ could have saved ਚੌਦਾਂ ਕਰੋੜ ਤੋਂ ਲੈ ਕੇ ਸਾਢੇ ਇੱਕੀ ਕਰੋੜ ਰੁਪਈਆ। ਅਗਰ ਦਸ ਲੱਖ ਤੋਂ ਲੈ ਕੇ ਪੰਦਰਾਂ ਲੱਖ ਰੁਪਏ ਤੱਕ ਡਿਸਕਾਊਂਟ ਇੱਕ ਗੱਡੀ ਤੇ ਦਿੱਤਾ ਜਾਂਦਾ ਜਾਂ ਲਿਆ ਜਾਂਦਾ, ਤਾਂ ਸਰਕਾਰ ਨੂੰ ਚੌਦਾਂ ਕਰੋੜ ਤੋਂ ਲੈ ਕੇ ਇੱਕੀ ਕਰੋੜ ਰੁਪਈਆ ਬਚਣਾ ਸੀ, ਪਰ ਨਹੀਂ ਬਚਾਇਆ ਗਿਆ। ਇਹਦਾ ਮਤਲਬ ਹੈ ਕਿ ਉਹ ਪੈਸੇ ਕਿੱਥੇ ਗਏ ਨੇ? ਉਹ ਪੈਸੇ ਕਿਸੇ ਨੇ ਖਾਧੇ ਨੇ। ਔਰ ਚੀਫ ਮਿਨਿਸਟਰ ਦਾ ਜਿਹੜਾ ਓਐਸਡੀ ਰਾਜਵੀਰ ਸਿੰਘ ਘੁੰਮਣ, ਪਤਾ ਲੱਗਿਆ ਹੁਣ ਸੀ, this is a subject of investigation and inquiry, we have learned ਕਿ ਗਲੋਬ ਟੋਯੋਟਾ ਨੇ, because ਉਹਨਾਂ ਨੇ ਪ੍ਰੋਬੇਬਲੀ ਡੀਲ ਕਰਾਈ ਆ, ਟੋਯੋਟਾ ਗਲੋਬ ਵਾਲੇ were the intermediary, were the go between in this deal, ਕਿ ਰਾਜਵੀਰ ਘੁੰਮਣ ਨੂੰ ਉਹਨਾਂ ਨੇ ਦੋ ਇਨੋਵਾ ਜਿਹੜੀਆਂ ਗੱਡੀਆਂ ਨੇ, ਟੋਯੋਟਾ ਇਨੋਵਾ, ਉਹਨੂੰ ਗਿਫਟ ਦੇ ਤੌਰ ਤੇ ਦਿੱਤੀਆਂ because of this deal, apart from ਜਿਹੜਾ ਕਮਿਸ਼ਨ ਖਾਧਾ ਗਿਆ ਇਸ 'ਚੋਂ। ਸਾਡਾ ਇਹ ਮੰਨਣਾ ਵਾ ਕਿ ਬਹੁਤ ਵੱਡੀ ਬੇਈਮਾਨੀ ਹੋਈ ਆ। This is a grave, grave, grave issue of corruption related directly to the chief minister, directly to the chief minister cum home minister. ਤੁਹਾਡੇ ਕੋਲ ਆਉਣ ਤੋਂ ਪਹਿਲਾਂ ਅਸੀਂ ਆਪਣੀ ਜਿਹੜੀ ਕੰਪਲੇਂਟ ਆ, ਇਹਨਾਂ ਨੇ ਸੈਪਰੇਟਲੀ ਔਰ ਮੈਂ ਬਤੌਰ ਐਮਐਲਏ ਸੈਪਰੇਟਲੀ ਇਹ ਕੰਪਲੇਂਟ DGP ਦੇ ਦਫ਼ਤਰ ਨੂੰ ਈਮੇਲ ਕਰ ਦਿੱਤੀ ਆ। ਇੱਕ ਕਾਪੀ ਅਸੀਂ ਈਮੇਲ ਕੀਤੀ ਆ to the Home Minister of India seeking a C B I inquiry। ਇੱਕ ਈਮੇਲ ਕਰ ਦਿੱਤੀ ਆ directly to the Director C B I the agency ਨੂੰ ਸਿੱਧਾ, ਤੇ ਇੱਕ ਈਮੇਲ ਕੀਤੀ ਆ to the Director, Enforcement Directorate, E D ਨੂੰ। ਇਹ ਸਾਰੀਆਂ ਈਮੇਲਸ ਕਰਨ ਤੋਂ ਬਾਅਦ, DGP ਦਫ਼ਤਰ ਨੂੰ ਅ, ਨੂੰ ਈਮੇਲ ਕਰਨ ਤੋਂ ਬਾਅਦ, ਉਹਨਾਂ ਨਾਲ ਟੈਲੀਫੋਨ ਦੇ ਉੱਤੇ ਚੈੱਕ ਕਰਨ ਤੋਂ ਬਾਅਦ ਮੈਂ ਤੁਹਾਡੇ ਮੀਡੀਆ ਦੀ ਡੋਮੇਨ ਵਿੱਚ ਆਇਆ ਵਾਂ ਔਰ ਇਹ ਸਿੱਧਾ ਸਿੱਧਾ ਜਿਹੜੀ ਕੰਪਲੇਂਟ ਹੈ, this should be dealt under Prevention of Corruption Act nineteen eighty-eight under the I P C eighteen sixty। ਸਾਰੇ ਪੰਜਾਬ ਦੇ ਵਿੱਚ ਜਿਹੜਾ ਕੋਈ ਮਾੜਾ ਮੋਟਾ ਕੋਈ ਸਰਕਾਰ ਦੇ ਖਿਲਾਫ ਬੋਲਦਾ, ਚੱਕ ਕੇ ਵਿਜੀਲੈਂਸ, ਚੱਕ ਕੇ ਪੁਲਿਸ ਦੇ ਪਰਚੇ, ਚੱਕ ਕੇ ਉਹਨਾਂ ਨੂੰ ਠੋਕਿਆ ਜਾਂਦਾ ਵਾ, ਉਹਨਾਂ ਦੇ ਮੁਕੱਦਮੇ ਝੂਠੇ ਕੀਤੇ ਜਾਂਦੇ ਨੇ। ਇਹ ਤਾਂ ਹੁਣ ਮੈਂ ਜਿਹੜੀ ਇਨਕੁਆਇਰੀ ਤੁਹਾਡੇ ਸਾਹਮਣੇ ਜਿਹੜੀ ਅ, ਮਸਲਾ ਰੱਖਿਆ, this is a blatant corruption by the Chief Minister himself, blatant, ਸਾਫ਼ ਨਜ਼ਰ ਆਉਂਦਾ। ਅਗਰ ਆਪਾਂ ਇੱਕ ਗੱਡੀ ਸਾਨੂੰ ਦਸ ਲੱਖ ਤੋਂ ਲੈ ਕੇ ਪੰਦਰਾਂ ਲੱਖ ਰੁਪਏ ਡਿਸਕਾਉਂਟ ਮਿਲਦਾ, ਤੇ ਫਿਰ ਇੱਕ ਸੌ ਚੁਤਾਲੀ ਗੱਡੀਆਂ ਵਿੱਚ ਤਾਂ ਤੁਹਾਨੂੰ ਪਤਾ ਵਾ ਕਿ ਇਹ ਗੱਲ ਸਾਹਮਣੇ ਆ ਗਈ ਕਿ ਪੰਦਰਾਂ ਕਰੋੜ ਤੋਂ ਲੈ ਕੇ ਤੇ ਸਾਢੇ ਇੱਕੀ ਕਰੋੜ ਰੁਪਏ ਤੱਕ ਦੀ ਠੱਗੀ ਹੋਈ ਆ। ਇਹ ਪੈਸੇ ਕਿਤੇ ਤਾਂ ਗਏ ਨੇ। ਇੰਨਾ ਭੋਲੀ ਤਾਂ ਪੰਜਾਬ ਸਰਕਾਰ ਹੈ ਨਹੀਂ ਕਿ ਟੋਯੋਟਾ ਨੇ ਜਿੰਨੇ ਪੈਸੇ ਮੰਗੇ ਤੇ ਇਹਨਾਂ ਨੇ ਉਨੇ ਪੈਸੇ ਦੇ ਦਿੱਤੇ ਉੱਥੇ। ਔਰ ਮੈਂ ਆਈ ਵਾਸ ਸਰਪ੍ਰਾਈਜ਼ਡ, ਜਿੱਦਣ ਪਹਿਲੇ ਦਿਨ ਗੱਲ ਹੋਈ ਹੈ ਨਾ, ਆਈ ਵਾਸ ਸਰਪ੍ਰਾਈਜ਼ਡ ਕਿ ਐਡੀ ਮਹਿੰਗੀ ਗੱਡੀ ਅ, ਸੜਕ ਸੁਰੱਖਿਆ ਫੋਰਸ ਵਾਸਤੇ ਖਰੀਦਣ ਦੀ ਲੋੜ ਕੀ ਸੀਗੀ ਜੀ? ਨਾਰਮਲ ਕੋਰਸ ਵਿੱਚ ਜਿਹੜੇ ਕਲਾਸ ਵਨ ਆਫਸਰਸ ਨੇ ਪੁਲਿਸ ਦੇ, ਉਹਨਾਂ ਨੂੰ I think Bolero ਜੀਪਸ ਦਿੱਤੀਆਂ ਹੋਈਆਂ ਨੇ ਜਾਂ ਕੋਈ ਛੋਟੀ ਮੋਟੀ ਹੋਰ ਇਦਾਂ ਦੀ ਗੱਡੀਆਂ ਦਿੱਤੀਆਂ ਨੇ। ਛੱਤੀ ਲੱਖ ਰੁਪਈਆ ਸੜਕ ਸੁਰੱਖਿਆ ਫੋਰਸ, ਜਿਹੜੀ ਸੁਰੱਖਿਆ ਮੈਂ ਕਿਤੇ ਦੇਖੀ ਨਹੀਂ ਜ਼ਿਆਦਾ ਚੰਗੀ ਤਰ੍ਹਾਂ ਨਾਲ, ਤੁਸੀਂ ਕੋਈ ਦੇਖੀ ਹੋਊਗੀ। ਉਦਾਂ ਹੀ ਪਸ਼ੂ ਫਿਰਦੇ ਨੇ ਸੜਕਾਂ ਤੇ, ਉਵੇਂ ਹੀ ਐਕਸੀਡੈਂਟ ਹੁੰਦੇ ਨੇ। ਅਗਰ ਪੰਜਾਬ ਸਰਕਾਰ ਕੋਈ ਵਾਈਟ ਪੇਪਰ ਜਾਰੀ ਕਰੇ ਕਿ ਐਕਸੀਡੈਂਟ ਰਿਲੇਟਡ ਡੈਥਸ ਜਦੋਂ ਦੀ ਸੜਕ ਸੁਰੱਖਿਆ ਫੋਰਸ ਬਣਾਈ ਆ, ਉਦੋਂ ਦੀਆਂ ਕੁਝ ਘਟੀਆਂ ਵੀ ਕਿ ਨਹੀਂ ਘਟੀਆਂ, ਕਿ ਐਵੇਂ ਸਾਡਾ ਜਿਹੜਾ ਚਾਲੀ ਪੰਜਾਹ ਸੱਠ ਸੱਤਰ ਕਰੋੜ ਰੁਪਈਆ ਲੱਗ ਗਿਆ, ਪਤਾ ਨਹੀਂ ਕਿੰਨਾ, ਕੈਲਕੂਲੇਟ ਕਰੋ ਜੇ ਪੈਂਤੀ ਪੈਂਤੀ ਲੱਖ ਦੀ ਇੱਕ ਗੱਡੀ ਹੋਵੇ ਤੇ ਇੱਕ ਸੌ ਚੁਤਾਲੀ ਕਿੰਨੀ ਆਉਂਦੀ? Just calculate on the this thing.
ਤਿਰਪਨ ਕਰੋੜ,
ਤਿਰਪਨ ਕਰੋੜ ਰੁਪੀਸ, ਉਸ ਤੋਂ ਵੀ ਜ਼ਿਆਦਾ ਲੱਗ ਰਿਹਾ ਮੈਨੂੰ, ਇੱਕ ਸੌ ਚੁਤਾਲੀ ਹੈ ਜੀ।
ਤਿਰਪਨ
ਅੱਛਾ ਚਲੋ, ਪੰਜਾਹ ਸੱਠ ਕਰੋੜ ਰੁਪਏ ਦੀ ਪਰਚੇਜ਼ ਹੋਈ ਹੈ। ਕੀ ਉਹਦੇ ਨਾਲ ਪੰਜਾਬ ਦੇ ਵਿੱਚ ਐਕਸੀਡੈਂਟ ਘਟੇ ਨੇ ਵਾਕਿਆ? ਜਿਹੜਾ DGP ਟ੍ਰੈਫਿਕ ਨਾਲ ਰਿਲੇਟ ਕਰਦਾ, ਉਹਨੂੰ ਆਣ ਕੇ ਲੋਕਾਂ ਨੂੰ ਤਾਂ ਦੱਸਣਾ ਚਾਹੀਦਾ ਕਿ ਕਿਉਂਕਿ ਨਾਰਮਲ ਕੋਰਸ ਵਿੱਚ ਵੀ ਵਾਸ ਸੇਇੰਗ ਕਿ ਪੰਜ ਪੰਜ ਹਜ਼ਾਰ ਦੇ ਲਾਗੇ ਮੌਤਾਂ ਹੁੰਦੀਆਂ ਐਕਸੀਡੈਂਟਾਂ 'ਚ ਐਨੂਅਲੀ ਪੰਜਾਬ ਦੇ ਵਿੱਚ। ਕੀ ਇਹ ਸੜਕ ਸੜਕ ਸੁਰੱਖਿਆ ਫੋਰਸ ਨਾਲ ਕੋਈ ਐਕਸੀਡੈਂਟ ਘਟੇ? ਤੇ ਕੀ ਏਡੀ ਮਹਿੰਗੀ ਗੱਡੀ ਲੈਣੀ ਜ਼ਰੂਰੀ ਸੀਗੀ? ਇਸ ਰੇਂਜ ਵਿੱਚ ਪਿਕਅਪ ਵੈਨਸ ਵਿੱਚ ਆਮ ਤੌਰ ਤੇ ਜਿਹੜੀਆਂ ਵੱਡੀਆਂ ਟਾਟਾ ਵਰਗੀਆਂ ਕੰਪਨੀਆਂ, ਉਹਨਾਂ ਦੀਆਂ ਜਿਹੜੀਆਂ ਸਧਾਰਨ ਗੱਡੀਆਂ ਨੇ, ਉਹ ਹਾਫ ਦਾ ਰੇਟ ਵਿੱਚ ਮਿਲ ਸਕਦੀਆਂ। ਟੋਯੋਟਾ ਪਿਕਅਪ ਕੀਤੀ ਗਈ ਆ, ਫਿਰ ਟੋਯੋਟਾ ਦੀ ਹਾਈਲੈਕਸ ਗੱਡੀ ਜਿਹੜੀ ਕਿ ਤਕਰੀਬਨ ਤਕਰੀਬਨ ਸੈਂਤੀ ਲੱਖ ਰੁਪਏ ਦੀ ਖਰੀਦ ਕੀਤੀ ਗਈ ਆ, ਉਹ ਪਿਕਅਪ ਕੀਤੀ ਗਈ ਆ, ਲੱਭੀ ਗਈ ਆ। ਫਿਰ ਜਿਹੜੇ ਬੰਦੇ ਇਹਨਾਂ ਨਾਲ ਹੱਥ ਮਿਲਾਉਂਦੇ ਹੋਣਗੇ, ਜਿਨ੍ਹਾਂ ਨੇ ਇਹਨਾਂ ਨੂੰ ਕਮਿਸ਼ਨ ਵਾਪਸ ਕੀਤਾ ਹੋਊਗਾ ਇਨ ਕੈਸ਼, ਫਿਰ ਉਹਨਾਂ ਦੇ ਨਾਲ ਤਾਲੁਕਾਤ ਪੈਦਾ ਕੀਤਾ ਗਿਆ। ਕੋਈ ਟੈਂਡਰਿੰਗ ਪ੍ਰੋਸੈਸ ਫੋਲੋ, ਕੋਈ ਕੰਪੀਟੀਸ਼ਨ, ਕੋਈ ਬਿਡ ਅਨਾਉਂਸ ਨਹੀਂ ਕੀਤੀ ਕਿ ਕਿਤੇ ਇਸ਼ਤਿਹਾਰ ਨਹੀਂ ਦਿੱਤਾ ਗਿਆ। ਸਾਰੇ ਇੰਡੀਆ ਦੇ ਟੋਯੋਟਾ ਮੈਨੂਫੈਕਚਰਰਸ ਜਾਂ in this category of vehicle, ਜਿਹੜੀ ਪਿਕਅਪ ਵਹੀਕਲ ਹੈ, ਇਸ ਕੈਟਾਗਰੀ ਵਿੱਚ ਸਾਰੀਆਂ ਕੰਪਨੀਆਂ ਤੋਂ ਮੰਗਦੇ, ਵਿੱਚੇ ਹੀ ਟੋਯੋਟਾ ਦੇ ਜਾਂ ਵਿੱਚੇ ਹੀ ਇਸੂਜ਼ੂ ਦੇ। ਸ਼ਾਇਦ ਪਤਾ ਲੱਗਿਆ ਕਿ ਪਹਿਲਾਂ ਇਸੂਜ਼ੂ ਨਾਲ ਡੀਲ ਫਾਈਨਲ ਹੋ ਗਈ ਸੀ, ਲੇਕਿਨ Chief Minister office was very much deeply interested ਕਿ ਨਹੀਂ ਜੀ, ਆਪਾਂ ਟੋਯੋਟਾ ਹਾਈਲੈਕਸ ਹੀ ਲੈਣੀ ਹੈ, ਔਰ ਬੜੀ ਜਲਦੀ ਦੇ ਨਾਲ ਇਹ ਸਾਰਾ ਕੁਝ ਕੀਤਾ ਗਿਆ ਵਾ। ਸੋ ਸਾਡੀ ਇਹ ਮੰਗ ਆ ਕਿ ਪੰਜਾਬ ਸਰਕਾਰ ਦੂਜਿਆਂ ਦੇ ਤਾਂ ਬੜੀ ਛੇਤੀ ਚੁਟਕਲੇ ਤੇ ਤੰਜ਼ ਕੱਸਦੇ ਨੇ ਤੇ ਮਜ਼ਾਕ ਉਡਾਉਂਦੇ ਨੇ, ਕੀ ਭਗਵੰਤ ਮਾਨ ਦੇ ਵਿੱਚ ਹਿੰਮਤ ਹੈ ਕਿ ਆਪਣੀ ਇਹ ਇਸ ਸਾਡੀ ਸ਼ਿਕਾਇਤ ਦੀ time bound inquiry from the Vigilance Bureau ਕਰਵਾਉਣ? ਨਹੀਂ ਕਰਾਉਣਗੇ ਤਾਂ we will follow it this complaint up with the C B I, we will follow this complaint up with E D, we will follow this complaint up with the Home Minister, and ultimately ਕੁਝ ਨਹੀਂ ਇਹ ਕਰਨਗੇ ਪੰਜਾਬ ਤਾਂ ਅਸੀਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਮੂਵ ਕਰਕੇ ਤੇ ਇਸ ਭ੍ਰਿਸ਼ਟਾਚਾਰ ਦੇ ਮਸੌਦੇ ਤੇ, ਇਸ ਮੁੱਦੇ ਦੇ ਉੱਤੇ ਇੱਕ ਪੂਰੀ ਡੂੰਘੀ ਟਾਈਮ ਬਾਉਂਡ ਜਾਂਚ ਜਿਹੜੀ ਉਹਦੀ ਅਸੀਂ ਮੰਗ ਕਰਾਂਗੇ।